ਚਲੋ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਗਾਈਜ਼, ਤੇ ਸਵਾਗਤ ਹੈ ਤੁਹਾਡਾ ਫਿਰ ਮੇਰੇ ਇੱਕ ਨਵੇਂ ਵਲੌਗ 'ਚ। ਤੇ ਗਾਈਜ਼, ਹੁਣ ਮੈਂ ਚੱਲਾ ਕੰਧ ਸਾਹਿਬ, ਸਵੇਰ ਦੇ ਵੱਜਣ ਡੇ ਨੇ ਚਾਰ ਤੇ ਆਪਾਂ ਚੱਲੇ, ਸਾਰੇ ਪੰਜ ਵਜੇ ਨਿਕਲਾਂਗੇ। ਤੇ ਹੁਣ ਮੈਂ ਫਿਲਹਾਲ ਆ ਵੇਖੋ ਕੱਪੜੇ ਨਾਲ ਰੱਖ ਲਏ ਤੇ ਤਿਆਰ ਹੋਣ ਲੱਗਾ। ਤੇ ਗਾਈਜ਼, ਤੁਹਾਨੂੰ ਜਾਣ ਲੱਗਿਆ ਮਿਲਦੇ ਪੰਜ ਵਜੇ। ਗਾਈਜ਼, ਹੁਣ ਪਹੁੰਚ ਚੁੱਕੇ ਆ ਗੁਰਬੀਰ ਘਰੇ ਤੇ ਹਰਮਨ ਨੇ ਲੇਟ ਕਰਾ ਚੁੱਕਿਆ ਹੈ। ਹਾਂ ਭਾਈ, ਸਾਰੇ ਹੀ YouTube channel ਹੈਗਾ ਸਾਡਾ, ਇਹਦੇ ਨਾਲੋਂ ਵੱਧ ਸਬਸਕ੍ਰਾਈਬਰ ਹੈ ਗੁਰਬੀਰ ਨਾਲੋਂ।
ਤੁਸੀਂ ਵਲੋਗ ਬਣਾਉਂਦੇ?
ਆਰੋ ਭਾਈ, ਆਜੋ ਬਾਹਰ ਹੁਣ। ਇਹਨੇ ਪੰਜ ਵਜੇ ਦਾ ਕਿਹਾ ਸੀ, ਕਹਿੰਦਾ ਸਾਰੇ ਬੱਚੇ ਆ ਚੁੱਕੇ ਨੇ, ਪਰ ਕੋਈ ਵੀ ਨਹੀਂ ਆਇਆ ਹਾਲੇ ਤੱਕ। ਆਪਾਂ ਤਿੰਨ ਜਾਣੇ ਹੀ ਆ ਤੇ ਹੁਣ ਆ ਕੌਣ ਹੀ? ਹਰਮਨ ਹੀ। ਚਲੋ ਕੋਈ ਨਹੀਂ ਗਾਇਸ, ਤੁਹਾਨੂੰ ਮਿਲਦੇ ਜਦੋਂ ਸਾਰੇ ਜਾਣੇ ਆਉਣਗੇ। ਚਲੋ। ਇੱਥੇ ਗੁਰਬੀਰ ਬਣਾਉਂਦਾ ਹੁੰਦਾ ਸੀ ਵੀਡੀਓ, ਹਨਾ? ਤੇ ਲੋ ਗਾਇਸ, ਸਾਰੇ ਜਾਣੇ ਇਕੱਠੇ ਹੋ ਚੁੱਕੇ ਨੇ ਤੇ ਪੰਜ ਜਾਣੇ ਅੱਜ ਫੇਰ ਜਾ ਰਹੇ ਨੇ। ਹਰਮਨ ਸਾਡੇ ਵਲੌਗ 'ਚ ਪਹਿਲੀ ਵਾਰੀ ਆਇਆ ਹੈ। ਹਰਮਨ, ਪਤਾ ਨਾ ਚੈਨਲ ਸਾਡੇ ਦਾ? ਤੇ ਭੁੱਲਰ, ਦਵਿੰਦਰ ਤੇ ਹਰਮਨ ਚੱਲੇ ਆ। ਤੇ ਚਲੋ ਗਾਇਸ, ਤੁਹਾਨੂੰ ਰਸਤੇ 'ਚ ਮਿਲਦੇ ਹਾਂ। ਉਹ
ਟਾ
ਮੇਰਾ ਜੱਸੂ।
ਮੀਟੇ ਦਾ ਲਾਦਿਆ ਹੁਣ ਹੁਣ ਸਟੋਰੀ ਦੱਸ।
ਕਿਹੜੀ?
ਉਹੀ ਜਿਹੜੀ ਦੱਸਣ ਲਿਆ ਹੁਣੇ।
ਉਹ ਚੁੱਪ ਕਰੋ, ਚੁੱਪ,
ਹਾਂ ਹਾਂ ਹਾਂ,
ਹਾਂ,
ਉਹ ਚੁੱਪ ਕਰੋ, ਚੁੱਪ।
ਇੱਕ ਦਿਨ ਮੁੰਡਾ ਸਾਈਕਲ ਤੇ ਜਾਣ ਡਿਆ ਸੀ।
ਜੱਸੂ, ਜੱਸੂ ਬੋਲਣ ਦੇ ਜੱਸੂ।
ਉਹ ਜੱਸੂ, ਤੂੰ ਦੱਸ।
ਉਹ ਮਾਮਾ ਪਾਠ ਹੁੰਦੇ ਸਵੇਰੇ।
ਐਵੇਂ ਜਾਣ ਕੇ ਹੀ ਉਹ ਮੰਦਿਰ ਚ ਵਾਜੇ ਲੱਗੇ। ਤੂੰ ਦੱਸ।
ਹਾਂ, ਗੱਲ ਉੱਨੀ ਸੌ ਚੁਰਾਸੀ ਨਹੀਂ, ਉੱਨੀ ਸੌ ਪਚਵੰਜਾ ਦੀ ਗੱਲ ਹੈ, ਜਦੋਂ ਅਨੀਕੇਤ ਦਾ ਪੂਰਨ ਜਨਮ ਹੋਇਆ ਸੀ।
ਕੋਈ ਆਉਣ ਡਿਆ ਪਿੱਛੋਂ ਸਾਈਡ ਦਾ ਗੱਡੀ ਭਰਾ।
ਅਨੀਕੇਤ ਨਾਂ ਦਾ ਮੁੰਡਾ ਸੜਕ ਤੇ ਜਾ ਰਿਹਾ ਸੀ, ਉਦੋਂ ਕੱਚੀਆਂ ਸੜਕਾਂ ਹੁੰਦੀਆਂ ਸੀ, ਠੀਕ ਆ?
ਅੱਛਾ,
ਤੇ ਉਹ ਜਾ ਰਿਹਾ ਸੀ, ਗੱਡੀ ਆ ਰਹੀ ਸੀ। ਉਹ ਅੱਗੇ ਜਾ ਰਿਹਾ, ਫਿਰ ਗੱਡੀ ਆਈ, ਉਹ ਹੋਰ ਅੱਗੇ ਗਿਆ,
ਉਹ ਗੱਡੀ ਕਿਹੜੀ ਹੁੰਦੀ ਵੇ ਉਦੋਂ? ਕਿਹੜੀ ਗੱਡੀ ਹੁੰਦੀ? ਟਾਂਗਾ, ਟਾਂਗਾ।
ਟਾਂਗਾ।
ਹਮ
ਉਹ ਹੋਰ ਤੇਜ਼ ਅੱਗੇ ਗਿਆ, ਉਹ ਹੋਰ ਤੇਜ਼ ਹੋ ਗਿਆ। ਉਹ ਜਦੋਂ ਹੋਰ ਤੇਜ਼ ਅੱਗੇ ਗਿਆ, ਉਹ ਹੋਰ ਤੇਜ਼ ਹੋ ਗਿਆ ਭਾਈ। ਜਦੋਂ ਉਹ ਅੱਗੇ ਅੱਗੇ
ਪੂਰਨ ਡਿਆ ਈ, ਪੂਰੀ ਸਦਾਈ ਹੋ ਗਿਆ ਈ।
ਜਦੋਂ ਅਨੀਕੇਤ ਨਾਮ ਦਾ ਮੁੰਡਾ ਅੱਗੇ ਗਿਆ ਹੋਰ ਤੇਜ਼, ਉਹ ਹੋਰ ਤੇਜ਼ ਹੋ ਗਿਆ।
ਅੱਗੇ
ਉਹ ਜਦੋਂ ਹੋਰ ਤੇਜ਼ ਹੋ ਗਿਆ, ਉਹ ਵੀ ਹੋਰ ਤੇਜ਼ ਹੋ ਗਿਆ।
ਅੱਗੇ ਅੱਗੇ ਹੋਰ ਤੇਜ਼ ਹੋ ਗਿਆ।
ਹੋਰ ਤੇਜ਼ੀ ਹੋ
ਇਹਨਾਂ ਫਿਰ ਅੱਗੇ ਜਾਈ ਗਿਆ, ਜਾਈ ਗਿਆ, ਮੁੰਡਾ ਉਹ ਵੀ ਅੱਗੋਂ ਆਈ ਗਿਆ, ਆਈ ਗਿਆ,
ਇਹ ਕਿਹਦੀ ਗੱਲ ਕਰਨ ਡਿਆ ਵੇ?
ਕੀ ਪਤਾ।
ਜਾਈ ਗਿਆ, ਆਈ ਗਿਆ।
ਤੇਰੇ ਪੂਰੇ ਜ਼ਮਾਨੇ ਪੂਰੇ
ਫਿਰ ਨਾ ਅੱਗੇ ਜਾ ਕੇ ਵੱਜ ਗਿਆ, ਅੱਗੇ ਜਾ ਕੇ ਵੱਜ ਗਿਆ ਤੇ ਖਿੱਲਰ ਗਿਆ ਸਮਾਨ।
ਓਏ ਆਹ ਅੰਕਲ ਤੇ ਸਾਡੇ ਤੋਂ ਅੱਗੇ।
ਉਹ ਜੀ ਜਾਈ।
ਉਦੋਂ ਦੀ ਯਾਨੀ ਕਿ ਵੀ ਤੇ ਮੁੰਡੇ ਦੀ।
ਗਾਈਜ਼, ਪੁੱਲ ਉੱਤੇ ਪਹੁੰਚਣ ਵਾਲੇ ਆ ਤੇ ਪੁੱਲਰ ਪੋਰੀ ਜਾਣ ਡਿਆ, ਪੋਰੀ ਜਾਣ ਡਿਆ, ਮਾਰਨਾ ਗੱਡੀ। ਹਾਂ, ਨੈਟ ਵੇਖਦਾ ਰੋਜਾ ਕਹਾਣੀ।
ਹਾਂਜੀ,
ਗਾਈਜ਼, ਹੁਣ ਮੈਂ ਕਿਹਾ ਸੀ ਇਹਨੂੰ ਪੁੱਲ ਦੇ ਥੱਲੇ ਭੱਜਦੇ ਭੱਜਦੇ ਜਾਂਦੇ ਆ ਤੇ ਇੱਕ ਹੋਰ ਕਹਾਣੀ ਸੁਣਾਉਣ ਲੱਗਾ। ਹਾਂਜੀ, ਸ਼ੇਅਰ ਕਰੋ।
ਤੇ ਏਦਾਂ ਇੱਕ ਨਾ ਮੁੰਡਾ ਅਨੀਕੇਤ ਨਾਂ ਦਾ ਮੁੰਡਾ ਏਦਾਂ ਜਾਂਦਾ ਹੁੰਦਾ ਆ, ਠੀਕ ਆ? ਕੰਧ ਮਤਲਬ ਚਰਚੇ ਬੜੇ ਨਾ ਉਹਦੇ ਸ਼ਹਿਰ ਦੇ, ਉਹਦਾ ਨਾਂ ਬੜਾ ਮਸ਼ਹੂਰ ਸੀ ਅਨੀਕੇਤ ਦਾ, ਤਾਂ ਕਰਕੇ ਬੱਚਿਆਂ ਨੇ ਬੜਾ ਰੱਖ ਦਿੰਦੇ।
ਹਰ ਵਾਰੀ ਨਹੀਂ ਕਿਹਦੀ ਹੁੰਦਾ। ਅੱਛਾ ਨਾ, ਆਹ
ਹਾਂ, ਸਨ ਉੱਨੀ ਸੌ ਪਚਾਸੀ ਦੀ ਗੱਲ ਆ। ਤੇ ਏਦਾਂ ਪੁਲ ਉਦੋਂ ਬਣਿਆ ਨਹੀਂ ਸੀ।
ਉੱਨੀ ਸੌ ਪਚਾਸੀ ਪੰਜਾਬੀ ਚ ਬੋਲ।
ਅਠਾਸੀ ਆ ਯੇ।
ਉੱਨੀ ਸੌ ਪਚਾਸੀ। ਓਏ ਓਏ, ਨਾ ਮਾਰੀ, ਅੱਗੇ ਬੋਲ।
ਹਾਂ, ਤੇ ਉਦੋਂ ਪੁਲ ਸ਼ਾਇਦ ਨਹੀਂ ਬਣਿਆ, ਮੈਨੂੰ ਤਾਂ ਪਤਾ ਨਹੀਂ, ਜਦੋਂ ਦਾ ਮੈਂ ਉਦੋਂ ਦਾ ਪੁਲ ਬਣਿਆ।
ਅੱਛਾ, ਨਹੀਂ ਬਣਿਆ। ਅੱਛਾ, ਤੂੰ ਆ। ਅੱਛਾ।
ਉਹ ਏਦਾਂ ਜਾਂਦਾ ਬੰਦਾ, ਠੀਕ ਆ, ਤੇ ਅੱਗੇ ਲੰਗਰ ਲੱਭਾ ਉਹਨੂੰ, ਲੰਗਰ ਲੱਭਾ, ਉਹ ਲੰਗਰ ਖਾ ਲਈ ਇਹਨਾਂ ਦਿਲਚਸਪ ਜੋ ਵੀ ਕਹਿੰਦੇ ਆ।
ਉਹ ਭਰਾ, ਇਹ ਲੰਗਰ ਦਾ ਮਰ ਗਿਆ ਰੇ। ਹੋਰ ਮੈਂ ਕਹਿਣ ਡਿਆ ਲੰਗਰ ਲੱਗਾ, ਉਹ ਖਾਣਾ ਖਾਣਾ। ਭਰਾ, ਤੂੰ ਲੰਗਰ ਖਾ ਹੀ ਲੈ। ਫੋਨ ਕਰਦਾ ਮੈਂ ਭਲਾ ਕਿਹਨੂੰ ਭਰਾ ਲੰਗਰ ਗੁਰਦੁਆਰੇ ਖਾ ਲਈ।
ਸਾਢੇ ਸੱਤ ਲੱਗਣਾ ਹੈ।
ਕੋਈ ਨਹੀਂ, ਹੌਲੀ ਹੌਲੀ ਤੁਰੋ।
ਪੂਰਾ ਟਾਈਮ ਪਤਾ ਹੈ ਹਮਕੋ ਲੰਗਰ ਕਾ।
ਲੰਗਰ ਕੇ ਦੀਵਾਨੇ। Vote goes to Gurbir Singh Bhullar.
ਯੇ
ਗਾਇਦਾ ਵੇਖੋ ਗੁਰਬੀਰ ਸਿੰਘ ਭੁੱਲਰ।
ਗੱਡੀ ਆਉਂਦੀ ਅੱਗੋਂ, ਚੁੱਕਣਾ ਤੇ ਇਹਨੇ ਨਹੀਂ ਹੈਗਾ। ਬਾਹਰ ਭਾਈ ਲੰਗਰ ਨਹੀਂ ਖਾਣਾ ਫੇਰ
ਲੰਗਰ ਖਾਣਾ ਵਾ। ਫੋਨ ਆ ਹੀ ਚੱਲਾ ਸੀ ਹੱਥ। ਸਮਝ ਸਮਝ ਰਹੇ ਹੋ?
ਆ ਨਹੀਂ ਨਾ ਦੇਣਾ ਹੁਣ।
ਸਮਝ
ਪਰ ਇਹ ਕਰ ਅੱਖਾਂ 'ਚ ਵੱਜਣ ਦੀ ਆ।
ਅੱਖਾਂ 'ਚ ਹੁਣ ਭਰਾ ਦੀ ਲਾਈਟ ਨਹੀਂ ਅੱਖਾਂ 'ਚ ਜਾ ਸਕਦਾ। ਆ ਆਵੇ ਕਿੰਨੀ ਧੁੰਦ ਗਾਇਸ, ਪੂਰਾ ਹਨੇਰਾ ਗਾਇਸ, ਪੂਰਾ ਹਨੇਰਾ ਵੇਖੋ।
ਪਰੇ ਕਰ ਇਹਨੂੰ।
ਓ और ये ओ अरे भैया, ये ये कौन है? ਗਾਇਸ, ਹੁਣ ਮਹਿਤਾਬ ਦਾ ਫੋਨ ਆ ਚੁੱਕਾ ਹੈ, ਪਰ ਆਪਾਂ ਗਾਂਧੀ ਚੌਂਕ ਪਹੁੰਚ ਚੁੱਕੇ ਹਾਂ ਤੇ ਆ ਵੇਖੋ ਫੋਨ ਤੇ ਹੀ ਹੈ ਵੱਡੇ ਬੋਏ।
ਹੋਰ
ਉਹ ਵੇਖੋ ਪਿੱਛੇ ਘੁੰਮਣ ਦੇ ਦੋ ਜਣੇ। ਹੁਣ ਕਹਿੰਦਾ ਮੈਂ ਆ ਜਾ ਤੇ ਪਰ ਹੁਣ ਨਹੀਂ ਆ ਸਕਦਾ ਕਿਉਂਕਿ ਆਪਾਂ ਫਿਰ ਲੇਟ ਹੋ ਜਾਂਗੇ।
ਨਾ ਨੂੰ ਗਿਆ ਨਾ।
ਤੇ ਚਲੋ ਗਾਇਸ, ਤੁਹਾਨੂੰ ਕੰਧ ਸਾਹਿਬ ਜਾ ਕੇ ਮਿਲਦੇ ਹਾਂ। ਲਓ ਭੁੱਲਰ ਸਾਹਿਬ,
ਹਾਂਜੀ ਹਾਂਜੀ। ਮਾਰ ਮਾਰ ਫੋਨ ਆਇਆ ਕਿੱਥੇ ਸੀ?
ਹਰਮਨ ਆਇਆ ਤੂੰ ਵੀ ਅੱਗੇ। ਆ ਲੈ ਫੜ ਹੁਣ ਤੂੰ ਆਪਣੇ ਸਮਾਨ। ਹੁਣ ਕੀ ਹੁਣ ਦਾ। ਚਲੋ ਗਾਇਸ, ਹੁਣ ਆਪਾਂ ਆ ਚੁੱਕੇ ਹਾਂ ਕੰਧ ਸਾਹਿਬ ਵਿਖੇ। ਫਿਰ ਤੋਂ ਇੱਕ ਵਾਰੀ ਗੁਰਬੀਰ ਨਾਲ ਆ ਚੁੱਕੇ ਹਾਂ। ਗੁਰਬੀਰ ਭਾਈ ਵੀ ਵਲੋਗ ਬਣਾਉਣ ਦੇ ਨੇ। ਗਾਇਸ, ਹੁਣ ਆਪਾਂ ਪ੍ਰਸ਼ਾਦ ਲੈ ਕੇ ਤੇ ਮੱਥਾ ਟੇਕਣ ਲੱਗੇ ਹਾਂ ਤੇ ਮੱਥਾ ਟੇਕ ਕੇ ਤੁਹਾਨੂੰ ਮਿਲਦੇ ਹਾਂ। ਓਕੇ ਜੀ। ਤੇ ਗਾਇਸ, ਮੈਂ ਤੇ ਦੀਪ ਉੱਤੇ ਆ ਚੁੱਕੇ ਹਾਂ ਲੰਗਰ ਹਾਲ 'ਚ ਤੇ ਆ ਤਿੰਨੋਂ ਪਾਠ ਕਰਨ ਦੇ ਥੱਲੇ, ਤੇ ਜਦੋਂ ਆਉਣਗੇ ਨਾਲੇ ਇਕੱਠੇ ਹੀ ਆਪਾਂ ਲੰਗਰ ਛਕਾਂਗੇ ਤੇ ਇਹਨਾਂ ਦੀ ਵੇਟ ਕਰਦੇ ਉਹਨਾਂ ਚਿਰ, ਹੋਰ ਕੀ ਕਰ ਸਕਦੇ ਹਾਂ। ਗਾਇਸ, ਫਾਈਨਲੀ ਇਹਨਾਂ ਨੇ ਪਾਠ ਕਰ ਲਿਆ ਵਾ ਤੇ ਹੁਣ ਅਰਦਾਸ ਕਰਨ ਦੇ ਤੇ ਉੱਤੇ ਆਉਣ ਲੱਗੇ ਨੇ ਲੰਗਰ ਛਕਣ ਲਈ ਚਾਹ ਤੇ ਰਸ ਦਾ। ਆਰੋ ਆਰੋ। ਲੋ ਗਾਇਸ, ਬਾਟਿਆਂ 'ਚ ਚਾਹ ਪੈ ਚੁੱਕੀ ਹੈ ਤੇ ਨਾਲ ਬ੍ਰੈਡ ਮਿਲ ਗਏ ਨੇ ਦੋ ਦੋ, ਸਾਰੇ ਜਾਣੇ ਖਾਂਦੇ ਨੇ। ਇਸ ਤੋਂ ਬਾਅਦ ਜਾਣਾ ਆਪਾਂ ਡੇਰਾ ਸਾਹਿਬ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ ਗਾਇਸ। ਓਕੇ। ਤੇ ਗਾਇਸ, ਹੁਣ ਆਪਾਂ ਪਹੁੰਚ ਚੁੱਕੇ ਹਾਂ ਡੇਰਾ ਸਾਹਿਬ ਤੇ ਇੱਥੇ ਮੱਥਾ ਟੇਕ ਕੇ ਲੰਗਰ ਛਕ ਕੇ ਜਾਣੇ। ਪਾਰਟੀ ਅੱਜ ਭੁੱਲਰ ਮਰੋ। ਉਹ ਗਾਇਸ, ਉਹ ਵੇਖੋ ਅੱਗ ਗਾਇਸ। ਭੁੱਲਰ, ਇਦਾਂ ਨਹੀਂ ਕਰੀਦਾ ਹੁੰਦਾ, ਇਦਾਂ ਨਹੀਂ ਕਰੀਦਾ ਹੁੰਦਾ ਜਾਨ।
ਇਹ ਤੂੰ ਕੀਤਾ ਹੀ ਨਹੀਂ।
ਉਹ ਗਾਇਸ, ਹਾਂ ਵੇਖੋ ਟੂਣਾ ਟੂਣਾ ਕੀਤਾ ਗਾਇਸ ਕਿਸੇ ਨੇ। ਕੋਈ ਨਹੀਂ, ਆਪਾਂ ਗੁਰਦੁਆਰੇ ਪਹੁੰਚ ਚੁੱਕੇ ਹਾਂ। ਆ ਵੇਖੋ ਜੀ,
ਉਹ ਗੱਡੀਆਂ ਵਾਲਾ ਕੰਨ ਚੋਰੀ ਹੋ।
ਇਹ ਭੁੱਲਰ ਵਰਗਾ ਕਲਾਕਾਰ ਹੋਣਾ ਕੋਈ। ਗਾਇਸ, ਹੁਣ ਸਵੇਰ ਵੀ ਹੋ ਚੁੱਕੀ ਥੋੜੀ ਬਹੁਤੀ ਤੇ ਹੱਲੇ ਟਾਈਮ ਹੋ ਰਿਹਾ ਵਾ, ਟਾਈਮ ਪਤਾ ਨਹੀਂ ਲੱਗਣ।
ਸਾਡੇ ਨਾਲ ਆ, ਮੈਂ ਇਹਨੂੰ ਹੁਣ ਕੰਪੀਟੀਟ ਕਰਨਾ ਪੂਰਾ ਪੂਰਾ।
ਚਲੋ ਸੰਗਤ ਆਈ ਓਏ ਹੋਮ ਨਾਮਾ
ਇਹ ਚੁੱਪ ਚੁੱਪ ਮਾਰਨਾ ਹੀ ਕੰਧਾਂ ਨਾਲ।
ਹੁਣ ਗਾਇਸ, ਮੇਰੇ ਸਬਸਕ੍ਰਾਈਬਰ ਇਹਦੇ ਨਾਲ ਵੱਧ ਆ, ਇਹਨੂੰ ਚੱਕ ਚੱਕ ਕੇ ਦੋ ਸੌ ਪੰਜਾਹ ਹੋ ਗਏ ਮੇਰੇ।
ਕੋਈ ਨਾ ਭਾਈ, ਇਹ ਇਹ ਤਾਂ ਬਸ ਇੱਕੋ ਹੀ ਗੱਲ ਆ ਹੁਣ।
ਸੀਕ੍ਰੇਟ ਪਤਾ ਨਾ ਤੈਨੂੰ ਵੀ। ਤਾਂ ਬੰਦ ਕਰ ਦੇ ਵਲੋਗ ਓਏ, ਬੰਦ ਕਰ ਦੇ ਹੁਣ। ਗਾਇਸ, ਮੱਥਾ ਟੇਕ ਚੁੱਕੇ ਆ ਤੇ ਕੜਾਹ ਪ੍ਰਸ਼ਾਦ ਮਿਲ ਗਿਆ ਸਾਨੂੰ ਤੇ ਗੁਰਬੀਰ ਹੋਣੀ ਲੈਣ ਦੇ ਨੇ।
ਚੜਨ ਲੱਗ ਪਿਆ।
ਬਾਬਾ ਜੀ ਦਫਕੇ ਵੱਜੇ ਨਾ, ਉਦੋਂ ਪਤਾ ਲੱਗਣਾ ਹਾਸਾ ਆਉਣ ਡਿਆ ਏ।
ਸਵੇਰੇ ਸਵੇਰੇ ਗਾਇਸ ਗੁੱਡੇ ਚੜਨ ਲੱਗ ਪਏ।
ਕਹਿੰਦੇ ਆ ਸੈਲਫੀ ਸਟਿਕ ਜੀ ਨੂੰ ਅੰਦਰ ਰੱਖਿਆ ਕਰੋ ਤੇ ਘੱਟ ਬੋਲਿਆ ਕਰੋ।
ਕਿਹੜੇ ਦਲ ਨਾਲ ਲਿੰਕ ਰੱਖਿਆ ਦੱਸ।
ਦੱਸ ਤੇਰਾ ਕਹਿਣ ਕਹਿੰਦੇ ਕਿਹੜੇ ਦਲ ਨਾਲ ਲਿੰਕ ਹੈ ਤੁਹਾਡੇ?
ਕਿਹੜਾ ਥਾਣਾ ਹੈ? ਤੂੰ ਵੀ ਤਾਂ ਬਾਬਾ
ਉਹ ਕਹਿ ਦੇਣਾ ਇਹ ਤਰਨਾ ਦਲ ਨਾਲ।
ਮੈਂ ਬਾਬਾ ਨੇ ਜਾਣਾ, ਬਾਬਾ ਨੇ
ਗਾਇਸ, ਸਵੇਰ ਹੋ ਚੁੱਕੀ ਹੈ, ਵੇਖੋ ਤੁਸੀਂ ਵੇਖ ਸਕਦੇ ਹੋ।
ਤੇਰੇ ਦਾ ਮੈਂ ਤੇ ਇਧਰ
ਤੇ ਭੁੱਲਰ ਸਾਹਿਬ ਚੱਲੀਏ, ਲੰਗਰ ਲੱਗ ਗਿਆ ਹੋਣਾ ਸਾਢੇ ਸੱਤ। ਮੁੰਡਾ ਸੱਤ ਵਜੇ ਦਾ ਆਣ ਕੇ ਬੈਠਾ, ਸਾਢੇ ਸੱਤ ਵੇਟ ਕਰਨ ਡਿਆ, ਲੰਗਰ ਲੱਗੂਗਾ ਤੇ ਖਾ ਕੇ ਜਾਣਾ।
ਕਹਿੰਦਾ ਜਿਸ ਨੂੰ
ਉਹ ਯਾਰ ਕੀ ਆ ਉਦੋਂ ਦਾ ਇੰਨੇ ਜਸ ਨਾਲ ਆ, ਬਸ ਕਰ ਵੇ।
ਬਾਬੇ ਨੇ ਪਰ
ਤੋ ਆਪਾਂ ਹੁਣ ਗੁਰਦੁਆਰੇ ਦੇ ਬਾਹਰ ਆ ਗਏ ਆ ਤੇ ਹੁਣ ਅਨੀਕੇਤ ਨੇ ਮੈਨੂੰ ਦਿੱਤਾ ਵਾ ਵਲੋਗ ਬਣਾਉਣ ਨੂੰ। ਹੁਣ ਮੈਂ ਬਣਾਉਣਾ ਵਲੋਗ, ਤੁਹਾਡਾ ਸਾਰਾ ਮਨੋਰੰਜਨ ਮੈਂ ਕਰਾਂਗਾ।
ਮੈਂ ਨੀ ਆਪੇ ਕਹਿਣ ਡਿਆ ਸੀ, ਕਹਿੰਦਾ ਵਲੋਗ ਚਾਹੀਦਾ ਵਲੋਗ, ਤੇ ਤਾਂ ਕਰਕੇ ਮੈਂ ਦਿੱਤਾ।
ਨਹੀਂ ਨਹੀਂ, ਲੋ ਜੀ,
ਛੱਡ ਤੇ ਸਹੀ ਇੱਕ ਮਿੰਟ ਲਈ। ਗਾਇਸ, ਮੈਂ ਨਹੀਂ ਕਿਹਾ ਇਹਨੂੰ, ਤੇ ਆਪੇ ਕਹਿਣ ਡਿਆ, ਕਹਿੰਦਾ ਵਲੋਗ ਬਣਾਉਣਾ ਮੈਂ, ਦੇ ਮੈਨੂੰ, ਤੇ ਮੈਂ ਦੇ ਦਿੱਤਾ।
ਮੈਂ ਕਿਹਾ ਬਣਾ ਕੇ ਰਹਿਣਾ ਭਗਤ ਪਿੰਡ ਵਾਲੇ ਦੇ ਸੰਤ।
ਆ ਵੇਖੋ, ਆ ਤੈਨੂੰ ਜਾਣਿਆ ਭਗਤ। ਤੇ ਗਾਇਸ, ਹੁਣ ਆਪਾਂ ਚੱਲ ਚੁੱਕੇ ਹਾਂ ਡੇਰਾ ਸਾਹਿਬ ਤੋਂ। ਚਲੋ ਭੁੱਲਰ, ਕਰ ਦੋ ਵਲੋਗ ਸਟਾਰਟ ਤੇ।
ਆਇਓ ਆਇਓ, ਵੀਡੀਓ ਬਣਾਉਣ ਲੱਗਾ ਮੈਂ ਫਿਰ।
ਚਲੋ ਚਲੋ ਗਾਇਸ, ਵੀਡੀਓ ਬਣਨ ਲੱਗੀ ਹੈ, ਵੇਖੋ। ਯਾਰ ਛਦਾਈ ਹੋ ਗਿਆ ਔਰ ਉਹਦਾ
ਉਹ ਵੀ ਓਏ।
ਟਾਈਮ ਸਿਰ ਲੰਘ ਆਈ ਓਏ, ਟਾਈਮ ਸਿਰ ਆ ਗਈ। ਭੁੱਲਰ ਰੋਲਣ ਦਾ ਪੁੱਠਾ ਚੱਲਣ ਡਿਆ ਹੈ। ਗੱਲ ਕੀ ਹੈ?
ਗੱਲ ਭਾਈ ਇਹ ਆ ਕਿ ਤੁਸੀਂ ਭੱਜਣ ਨਹੀਂ ਦੇਣਾ ਤੁਹਾਨੂੰ।
ਪਤੀਲਾ ਜੀ ਨੇ
ਭੁੱਲਰ, ਚੱਲ ਤੇਰੀ ਵੀਡੀਓ ਬਣਾਵਾਂ ਏਦਾਂ।
ਪਾਰ ਵਾਟਰ ਮੰਗਾਏ ਤੁਸੀਂ ਸਨਾਈਪਰ ਪੱਚ ਪੱਚ।
ਹਿੱਲੋ ਸ਼ਾਹ ਸ਼ਹਿਨਸ਼ਾਹ।
ਪੰਜ।
ਪੱਟ ਪੱਟ ਹਾਂ।
ਉਹ ਹੈੱਡਫੋਨ ਭੁੱਲ ਲੈ ਲਾ ਪੰਜਾਹ ਰੁਪਏ ਦੇ।
ਮੈਂ ਮੰਗਾਏ ਆ ਵੱਡੇ।
ਓਏ ਉਹ ਪਾਰ ਦੇ ਉਹ ਕੇ ਥ੍ਰੀ ਕਲੈਕਸ਼ਨ ਸੈਲਫੀ ਸਟਿਕ ਨਾ ਹੋਵੇ ਉੱਤੇ ਲੱਗਾ।
ਕਿਹੜੇ ਵੱਡੇ?
ਨਹੀਂ ਭਾਜੀ, ਆਪਾਂ ਇਹ
ਇਹ ਪਹਿਲਾਂ ਪਾੜਦਾ ਹੁੰਦਾ ਇਹ ਭੁੱਲਰ, ਮੁੱਕਾ ਜਿਹਾ ਮਾਰ ਕੇ ਬੋਰਡ ਸਾਰੇ ਪਾੜਤੇ।
ਮੈਂ ਨਹੀਂ, ਉਹ ਮੈਂ ਨਹੀਂ ਭਰਾ ਏਦਾਂ ਕੀਤਾ ਕੁੱਤਾ।
ਉਹ ਮੈਂ ਤੇ ਜੱਸ ਕਰ ਦਿੰਦਾ।
ਆਏ ਹਰਮਨ, ਚੱਲ ਅੱਜ ਫੇਰ ਪੁਰਾਣੀਆਂ ਤਾਂ ਯਾਦਾਂ ਤਾਜ਼ੀਆਂ ਕਰੀਏ।
ਨਾ ਵੇ ਨਾ।
ਭਰਾ ਮਾਰਨਾ ਨਹੀਂ।
ਚੱਲ ਮੇਰਾ ਯਾਰ।
ਉਹ ਆਂਦੀ ਇੱਥੇ ਆ ਕੇ ਲਿਆ ਦੂੰਗੀ ਮੈਂ
ਰਾਜਾ।
ਹੈਂ?
ਤੁਹਾਨੂੰ ਆ ਕੇ ਬਾਹਰੋਂ ਨਾ।
ਉਹ ਕੀ ਲੈ ਜਾਊ?
ਓ ਕੀ ਹੋ ਰਹਾ ਹੈ?
ਘਰ ਦੇ ਮੰਨੀ ਨੇ ਮੇਰੀ ਕੰਨ ਮੰਨੀ।
ਸਾਈਡ ਹੋ, ਸਾਈਡ ਹੋ, ਵੀਡੀਓ ਬਣਦੀ, ਸਾਈਡ ਹੋ, ਚੱਲ।
ਉਹ ਬੋਲਣ ਆ
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਦਾ
ਉਹ ਭਰਾ, ਚੱਲ ਪੰਜ ਪੰਜ।
ਨਹੀਂ, ਆ ਥੋੜਾ ਵਾ।
ਗਾਇਸ, ਆ ਵੇਖੋ ਕਿੰਨੀਆਂ ਪੀੜੀਆਂ ਪੀੜੀਆਂ ਗਲੀਆਂ ਹੈ। ਭੁੱਲਰ ਸਾਹਿਬ ਇੱਥੇ ਆਪਣੇ ਕਰਤੱਵ ਦਿਖਾਉਂਦੇ ਹੋਏ।
ਓਏ, ਉਹ ਪਾਰਕ ਚਲੀਏ ਇੱਧਰ ਆਉਂਦੀ।
ਗਾਇਸ ਵੇਖਿਓ, ਭੁੱਲਰ ਨੂੰ ਥੋੜੀ ਦੇਰ ਥੋੜੀ ਜਿਹੀ ਗਾਂਹ ਜਾ ਕੇ ਮੇਰੀ ਯਾਦ ਆ ਜਾਣੀ ਹੈ। ਵੇਖਿਓ, ਇਹਨੇ ਪਿੱਛੇ ਨੂੰ ਮੁੜ ਕੇ ਵੇਖਣਾ, ਇਹਨੇ ਕਹਿਣਾ ਨਹੀਂ ਗੀਤ ਹਨਾ ਹਰਮਨ।
ਵੇਖਦੇ।
ਵੇਖੀ ਵੇਖੀ, ਬਸ ਥੋੜੀ ਦੇਰ ਹੋਰ, ਮੈਂ ਤਾਂ ਹੀ ਵੀਡੀਓ ਬਣਾ ਲਈ। ਪਰ ਰੁਕ ਗਿਆ ਏ, ਪਿੱਛੇ ਵੇਖਣ ਹੀ ਲੱਗਾ ਏ। ਫੂਕਾ ਕੇ ਮਾਂਡਿਆਂ ਚੱਲ ਗਏ।
ਹਾਏ ਹਾਏ, ਨਹੀਂ ਨਾ ਲਿਆ, ਕੰਡੀ ਹੋ ਗਈ ਆ, ਕੰਡੀ ਹੋ ਗਈ ਇਹਦੀ।
ਚਲੋ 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 ਚੱਲੀਏ। ਆਰੋ ਭੁੱਲਰ ਸਾਹਿਬ, ਆਰੋ ਚੱਲੀਏ, ਆਰੋ।
ਜਾ ਓਏ ਜਾ, ਪੈਸੇ ਦੇ ਕੇ ਕਰਾ ਕੇ ਲਿਆ। ਜਾ। ਦੋ ਦੋ ਕਰਾ ਲਈ।
ਮੂੰਹ ਚ ਕਿੱਧਰ ਵੜਨ ਡਿਆ?
ਇਸ ਕਚੋਰੀਆਂ ਆ ਚੁੱਕੀਆਂ ਤੇ ਸਾਰੇ ਜਣੇ ਕਚੋਰੀਆਂ ਖਾਣ ਡੇ ਨੇ, ਤੇ ਚਲੋ ਕਚੋਰੀਆਂ ਖਾ ਕੇ ਮਿਲਦੇ ਤੁਹਾਨੂੰ। ਮੱਥਾ ਟੇਕ ਕੇ ਖਾ ਪੀ ਕੇ ਭੁੱਲਰ ਸਾਹਿਬ ਪਾਣੀ ਪੀ ਰਹੇ ਨੇ। ਕੀ ਪੀ ਰਹੇ ਨੇ? ਓਏ, ਇਹ ਮੂੰਹ ਕਿੱਦਾਂ ਗਿੱਲਾ ਹੋ ਗਿਆ ਤੇਰਾ? ਹੈ, ਪਾਣੀ ਲੈ ਆਈ ਓ ਦਾੜੀ ਨੂੰ। ਆਰੋ ਓਏ, ਹਮਲਾ ਆਰੋ ਵੇ, ਆਪਾਂ ਵੀ ਹਮਲਾ ਕਰੀਏ। Perfect photo.
ਕੁਝ ਬਣੂ ਤੇਰੇ ਹਿਸਾਬ ਨਾਲ, ਕੁਝ ਤੇਰੇ ਕੋਲ।
ਕਿਆ ਕਲੈਰਿਟੀ ਭਾਈ!
ਜਿੱਤ ਗਿਆ ਇਹ ਲੱਗਦਾ ਮੇਰਾ ਵਰਲਡ ਤੋੜਤਾ, ਇੱਕ ਸਟਾਰ ਤੇ ਆ ਗਿਆ ਇਹਦੇ ਕੋਲ।
ਜਿੱਤ ਗਏ।
ਪਰ ਚੁੱਕ ਚੁੱਕ ਬੰਦੇ।
ਗੇਮ ਕਿਹੜੀ ਭਾਈ?
Clash of Clan.
Clash of Clan guys, ਤੁਸੀਂ ਡਾਊਨਲੋਡ ਕਰੋ ਤੇ ਭੁੱਲਰ ਸਾਹਿਬ ਦੀ ਗਿਲਡ 'ਚ ਜੁਆਇਨ ਹੋਵੋ। ਸਹੀ ਹੈ ਕਿ ਨਹੀਂ?
ਤੇ ਚਲੀਏ। ਹਾਂਜੀ, ਤੇ ਹੁਣ ਗਾਇਸ ਤੁਹਾਨੂੰ ਮਿਲਦੇ ਸਿੱਧਾ ਸੱਤ ਕਰਤਾਰੀਆਂ ਜਾ ਕੇ। ਬਾਏ।
ਓਕੇ ਜੀ, ਬਾਏ ਬਾਏ ਬਾਏ। ਲੋ ਗਾਇਸ, ਕੁਛ ਲੈ ਕੇ ਆਉਂਦੇ ਆ। ਤੂੰ ਕੁਰਕੁਰੇ ਲੈ ਲਿਆ ਵੇ, ਮੰਚ ਲਾ ਲੋ ਵੇ। ਗਾਇਸ, ਮੰਚ ਖਾਓ, ਬੜੇ ਹੋ ਜਾਓ।
ਉਹ ਸਾਈਡ ਤੇ ਜਾ।
ਹਰਮਨ, ਗੁਰਬੀਰ ਸਾਰੇ ਮੰਚ ਖਾਣ ਦੇ। ਪ੍ਰਾਗ ਗੁਰਦਾਰੇ ਚੱਲੀਏ ਪਹਿਲਾਂ, ਚਲੋ। ਵੇ ਵੇ ਕਿੱਦਾਂ ਨਾਸ ਪੁੱਟਣ ਦੇ ਫੋਨ ਦਾ ਐਵੇਂ। ਕੀ ਕਹਿਣ ਡਿਆ? ਭੁੱਲਰ ਦੀ ਡੱਬੇ 'ਚ ਪੈਕ ਹੋਈ ਉਹ।
ਘਰੇ ਲੈ ਜੀ।
ਸ਼ਾਹੀ
ਗਾਇਸ, ਭੁੱਲਰ
ਸ਼ਾਹੀ ਪਨੀਰ।
ਪਨੀਰ।
ਭੁੱਲਰ ਦੇ ਭੁੱਲਰ ਦੀ ਪੈਕ ਹੋਈ। ਇਹਨਾਂ ਨੇ ਵਿਆਹ ਚ ਵੀ ਲਾਉਣਾ, ਵੇਖੀ ਹੁਣ।
ਮੈਂ ਗਰੇਵੀ ਚਾਂਪ।
ਇਹਨਾਂ ਨੇ ਵਿਆਹ ਚ ਵੀ ਲਾਉਣਾ ਹੁਣ, ਵੇਖੀ।
ਵੇਲਾ ਖਾਣ ਤੂੰ ਨਹੀਂ ਹੋਣਾ।
ਚੱਲ ਤੇ ਉਂਗਲਾਂ ਚੱਟ ਕੇ ਰਵੇ, ਉਂਗਲਾਂ ਚੱਟ ਕੇ ਤੇ ਤੂੰ ਹੀ ਖਾਣਾ ਹੁੰਦਾ। ਆ ਵੇਲਾ, ਮਹਿੰਦੀ ਵਾਲਿਆਂ ਦਾ ਕੰਮ ਕਿੰਨਾ ਚੱਲਦਾ ਭੁੱਲਰ।
ਕਿੱਧਰ ਚੱਲੂਗਾ ਲੱਗਦਾ।
ਓਏ ਓਏ ਓਏ, ਮੋਤੀ ਯੈਲੋ ਫਾਇਰ।
ਮੋਤੀ।
ਕੋਰਲ ਮੂੰਗਾ।
ਕੁਰਕੁਰੇ ਖਾ ਲਓ ਗਾਇਸ, ਨਹੀਂ ਖਾਣੇ? ਆ ਖਾ ਲਓ।
ਉਹ ਭਰਾ,
ਉਹ ਕੱਟ ਕਰਦੀ, ਦੋ ਤਿੰਨ ਗੱਲਾਂ ਵਿੱਚ ਬੋਲਣਾ ਹੀ।
ਪਰ ਜ਼ਿਆਦਾ ਹੀ ਪਰਸਨਲ ਹੋ ਗਿਆ।
ਚੁਸਤਾ ਫਰਾਈ।
ਛੋਟਾ ਪੈਕੇਟ।
ਓਏ, ਉਹ ਜੋ ਕਲਿੱਪਾਂ ਕੱਟ ਕਰਦੀ।
ਹਾਂ, ਕਿਹੜੀ ਗੱਲ ਦਾ ਹੈ? ਮੈਨੂੰ ਤਾਂ ਸਮਝ ਨਹੀਂ ਆਈ ਜਿਹਨੇ ਗੱਲ ਕੀਤੀ। ਹਾ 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 ਕਰੀ ਜਾਂਦਾ।
ਓਏ, ਕਲਿੱਪਾਂ ਕੱਟ ਕਰਦੀ ਵਿੱਚੋਂ।
ਚੁਸਤਾ ਫਰਾਏ।
ਚੁਸਤਾ। ਹੁਣ ਝੂਲੇ ਬੰਦ ਆ ਗਏ ਨੇ। ਆਪਾਂ ਹਰ ਵਾਰੀ ਲੈਂਦੇ ਹੁੰਦੇ ਜਦੋਂ ਜਾਂਦੇ ਨੇ। ਅੱਛਾ, ਸੈਲਫੀ ਸਟਿਕ ਭਰਾ, ਕੁੱਤਾ ਹੈ, ਕੀ ਹੋ ਗਿਆ? ਆ ਫੜ ਸਟਿਕ ਫੜ। ਚਲੋ ਦਓ ਝੂਲੇ ਦਓ ਯਾਰ। ਚੱਲ ਇਹ ਇਹ ਸਾਈਡ। ਗਾਇਸ, ਕੁਛ ਨਹੀਂ ਹੋਇਆ। ਦੇ ਝੂਲੇ। ਓਏ ਮਾਮਾ, ਓਏ ਓਏ, ਡਿੱਗ ਗਿਆ ਮੈਂ। ਓਏ, ਫੋਨ ਡਿੱਗ ਜਾਣਾ ਓਏ ਹੋਏ।
ਹੁਣ ਆਪਾਂ ਉਹ ਦੋ ਦੋ ਤੇ ਹੁਣ ਆਪਾਂ ਨੂੰ ਹੁਣ ਹੁਣ ਅਨੀਕੀਤ ਨੂੰ ਆਪਾਂ ਝੂਟੇ ਦੇਣੇ ਆ। ਆਹ ਵੇਖੋ ਗਾਇਸ, ਬੜਾ ਝੂਟਾ ਦਿੱਤਾ। ਆਹ ਵੇਖੋ, ਰੋਕਤਾ ਰੋਕਦਾ ਕਿ ਬਸ ਬਸ ਰੋਕਦਾ। ਆਈ ਕੀ ਲੱਗਾ ਤੁਹਾਨੂੰ ਝੂਟੇ ਲੈ ਕੇ? ਕਿੱਦਾਂ ਦਾ ਲੱਗਾ ਉਹ ਰੋੜਾ?
ਲੋ ਗਾਇਸ, ਹੁਣ ਸੱਤ ਕਰਤਾਰੀਆਂ ਸਾਹਿਬ ਪਹੁੰਚ ਚੁੱਕੇ ਹਾਂ ਆਪਾਂ। ਵੇਖ ਲਓ, ਅੱਠ ਵਜੇ ਪਹੁੰਚੇ ਹਾਂ। ਲੈ ਕੜੀ ਚੌਲ ਫੇਰ ਵੀ ਨਹੀਂ ਖਵਾਏ ਭੁੱਲਰ ਸਾਹਿਬ ਨੇ ਸਾਨੂੰ। ਭੁੱਲਰ ਸਾਹਿਬ, ਮਾੜੀ ਗੱਲ ਜੇ ਤੁਹਾਡੀ। ਠੀਕ ਹੈ ਗਾਇਸ। ਹਰਮਨ, ਬਾਹਰ ਕਰ, ਫੋਨ ਹੀ ਵੇਖੀ ਜਾਨਾ ਤੂੰ। ਬਾਹਰ ਕਰ ਆ ਰਾ। ਤੇ ਗਾਇਸ, ਆ ਵੇਖੋ, ਪਹੁੰਚ ਚੁੱਕੇ ਹਾਂ ਗੁਰਦੁਆਰੇ। ਮੱਥਾ ਟੇਕ ਕੇ ਤੁਹਾਨੂੰ ਮਿਲਦੇ ਆ। ਤੇ ਚਲੋ ਓਕੇ ਗਾਇਸ, ਬੂਟ ਲਾ ਕੇ ਮੱਥਾ ਟੇਕ ਕੇ ਤੁਹਾਨੂੰ ਮਿਲਦਾ ਮੈਂ। ਗਾਇਸ, ਆਪਾਂ ਸੱਤ ਕਰਤਾਰੀਆਂ ਸਾਹਿਬ ਬੈਠੇ ਆ। ਅਸੀਂ ਜਾਣ ਦੇ ਨੇ ਸਾਰੇ ਜਾਣੇ। ਇਹ ਅਸੀਂ Set up, set up, set up, ready, ready, set up, ready. Set up, ready, guys.
ਪਰੇ ਕਰ ਓਏ ਇਹਨੂੰ। ਗਾਇਸ, ਹੁਣ ਆਪਾਂ ਸਤਕਰਤਾਰੀਆਂ ਮੱਥਾ ਟੇਕ ਲਿਆ। ਸਤਕਰਤਾਰੀਆਂ ਮੱਥਾ ਟੇਕ ਕੇ ਬੂਟ ਬਾਟ ਪਾ ਲਏ ਆ ਤੇ ਹੁਣ ਬੂਟ ਬਾਟ ਪਾ ਕੇ ਹੁਣ ਆਪਾਂ ਚੱਲੇ ਆ ਘਰੇ।
ਓਏ, ਆ ਕੀ ਹੋ ਗਿਆ? ਓਏ, ਇੱਧਰ ਲਿਆ ਓਏ।
ਹੁਣ ਅਨੀਕੇ ਤੁਹਾਨੂੰ ਚੀਜ਼ ਫੇਰ
ਗਾਇਸ, ਮੱਥਾ ਟੇਕ ਚੁੱਕਿਆ ਹੈ ਤੇ ਇਹ ਹਸਾਈ ਜਾਣ ਡੇ ਸੀ ਚਾਰੋਂ ਜਾਣੇ। ਹਸਾਈ ਜਾਣ ਡੇ। ਹਾਸਾ ਕਾਹਦਾ ਹੋਣ ਡਿਆ ਵੀ ਤੁਹਾਨੂੰ ਅੰਦਰ?
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਤੂੰ ਸਿਰ ਤੇ ਢੱਕ ਲੈ।
ਮੈਂ ਨਹੀਂ ਕਰਨ ਡਿਆ ਓਏ, ਉਹ ਹੱਸਣ ਡਿਆ ਏ।
ਤੂੰ ਹੀ ਹੂੰ ਹੂੰ ਕਰਕੇ ਕਰਨ ਦਿਆ।
ਗਾਇਸ, ਹੁਣ ਆਪਾਂ ਚੜ ਚੁੱਕੇ ਆ ਪੁੱਲ ਗਾਂਧੀ ਚੌਂਕ ਦਾ।
ਚੜ ਚੁੱਕਾ ਪਤਾ।
ਗਾਂਧੀ ਚੌਂਕ ਦਾ ਪੁੱਲ ਚੜ ਚੁੱਕੇ ਆਪਾਂ ਪੰਜੋ ਜਾਣੇ। ਗਾਇਸ, ਆ ਵੇਖੋ, ਆ ਵੇਖੋ ਗਾਇਸ, ਲਹਿੰਗੇ ਵਾਲੇ ਆ ਵੇਖੋ
ਇੰਨੇ ਭਰਾ ਇਹਨੇ ਦਮਾਲਾ ਵੀ ਲਵਾਉਣਾ ਹੀ ਆ ਤੇ ਖੱਤਰ ਵੀ ਖਾਣਾ ਹੀ ਇਹਨੇ।
ਲਹਿੰਗੇ।
ਸਾਰਾ ਕੁਝ ਹੀ, ਸਾਰਾ ਕੁਝ ਇਕੱਠਾ ਹੀ।
ਗਾਇਸ, ਹੁਣ ਆਪਾਂ ਪਹੁੰਚ ਚੁੱਕੇ ਆ।
ਉਧਰ ਉਧਰ ਤੇ ਮੁੰਡਾ ਤੇ ਵਿਆਹ ਨਹੀਂ ਆ, ਉਧਰ ਤੇਰੀ ਫਿਲਮ ਚੱਲੀ ਸੀ ਤੇ ਅੱਜ ਅੱਜ ਚੱਲਾ।
ਲੰਬੀ ਕਰਦੇ ਹਾਂ ਰੋਜੋ ਗਾਇਸ ਇੱਕ ਮਿੰਟ। ਲਓ ਗਾਇਸ,
ਲੈ ਵੀ ਦੇ।
ਉਲਟ ਕ੍ਰਾਸ ਵੀਡੀਓ ਪੈ ਰਹੀ ਹੁਣ ਸਟੋਰੀ ਚ ਬੈਕ ਮੈਚ
ਐਡੀ ਵੱਡੀ ਨਾ ਓਏ, ਮਗਰੋਂ ਵੀ ਦਿਖਾ ਦੇ ਪਿੱਛੇ ਨੂੰ ਕਰਕੇ। ਨਹੀਂ ਨਹੀਂ, ਆਹ ਨਹੀਂ।
ਪੁਲਿਸ ਆ ਗਿਆ, ਦੇਖਾ ਨਹੀਂ ਕਿਸੇ ਨੇ।
ਯਾਰ ਮੈਂ ਸੋਚਿਆ ਨਾ ਆਪਾਂ ਆਹ ਕੰਮ ਬੰਦ ਕਰੀਏ, ਜਿੱਦਾਂ ਆਪਾਂ ਚੀਕ ਚੂਕ ਮਾਰਦੇ ਸਾਰੇ ਬੰਦ ਕਰੀਏ।
ਉਹ ਛੱਡੇਗਾ
ਹੋਰ ਹੌਲੀ ਦੇ ਸਵਾਰ ਹੋ ਗਿਆ ਉਹ ਗਲੀਆਂ ਦੇ।
ਘੋੜੇ ਨਹੀਂ ਗਧੇ ਦੇ।
ਚਿੱਟਾ ਜਿਹਾ ਭੁੱਲਰ ਜਾਣਾ ਤੂੰ ਜਾਣ ਕੇ
ਉਹ ਜ- ਫਾਲੀ ਭੁੱਲਰ ਗੱਲ ਕਰ ਨਾ ਸਾਲਾ।
ਤੈਨੂੰ ਉਹ ਤੇ ਭਾਣਾ ਹੀ ਮੈਂ।
ਹਾਏ ਉਹ ਨਾ ਗੁਰਮਨ, ਉਹ ਡਿੱਗ ਪੈਣਾ ਜੇ।
ਐ ਐ ਹਾਏ ਹਾਏ, ਸਾਲੀ ਤੇ ਤਨਾ ਕਾਲੇ ਉਹਦੇ ਵੇਲਾ ਫਿਰ ਹਰਮਨ, ਤੂੰ ਗੱਲਾਂ ਇਦਾਂ ਦੀਆਂ ਕਰਨ ਡਿਆ ਹੀ ਬਾਅਦ ਚ ਮੈਂ ਹੁਣ ਰੇਲਵੇ ਸਟੇ ਰੇਲਵੇ ਸਟੇਸ਼ਨ ਪੁੱਲਰ ਚੱਲੀ।
ਓਏ ਉਹ ਬਾਜੀ ਓਏ
ਗਾਇਸ, ਹੁਣ ਆਪਾਂ ਪ੍ਰੈਂਕ ਕਰਨ ਲੱਗੇ ਹਾਂ, ਪਬਲਿਕ ਰਿਐਕਸ਼ਨ ਚੈੱਕ ਕਰਨ ਲਈ।
ਗਾਇਸ
ਗੋਲ ਗੱਪੇ ਆਉਣ ਲੱਗ।
ਗਾਇਸ, ਪਬਲਿਕ ਰਿਐਕਸ਼ਨ ਚੈੱਕ ਕਰਨ ਲੱਗਿਆ, ਐਂ ਕਹਿਣਾ ਮੈਨੂੰ ਵੇਖਣੀ ਨੇ, ਕਹਿਣਾ ਨਹੀਂ ਮੈਨੂੰ ਵੇਖਣੀ ਉਹ।
ਉਹ ਮੈਨੂੰ ਵੇਖਣੇ ਚਪੇੜ ਨਾ ਹੌਲੀ ਓਏ।
ਹੁਣ ਵੇਖਦੇ।
ਦਵਿੰਦਰ ਨੂੰ ਬੋਲ, ਦਵਿੰਦਰ ਮੈਨੂੰ ਵੇਖਣ ਦੀ ਨਾ ਉਹ।
ਓਏ, ਅੱਗੇ ਲੰਗਰ ਲੱਗਾ ਜੇ, ਚਲੀਏ।
ਆ ਮੈਨੂੰ ਭਰਾ
ਉਹ ਤੂੰ ਨਾ ਆਈ।
ਉਹ ਲੜ ਪਏ, ਲੜ ਪਏ।
ਉਹ ਮੇਰੇ ਵੇਲਾ, ਓਏ ਮੈਨੂੰ ਵੇਖਣ ਦੀ ਨਾ ਮੈਂ ਮੈਨੂੰ ਵੇਖਣ ਦੀ ਵੇ, ਮੈਨੂੰ
ਯਾਰ, ਮੈਨੂੰ ਨਹੀਂ ਵੇਖਣਾ, ਮੈਨੂੰ ਨਹੀਂ ਵੇਖਣਾ
ਉਹ
ਵੇਖਣ ਦੀ।
ਤੇ ਆ ਗਾਇਸ ਲੜ ਪਏ ਜੀ। ਉਹ ਗਾਇਸ ਸਾਰੇ ਵੇਖਦੇ ਸਾਡੇ ਵੱਲ।
ਮੈਂ ਚਪੇੜ ਮਾਰ ਰੋਟੀ
ਫੇਰ ਲੜ ਪਏ, ਫੇਰ ਕਰਨ ਲੱਗੇ ਫੇਰ ਇੰਨਾ
ਓਏ ਸਟਾਪ ਕਰ ਲੈ, ਸਟਾਪ ਕਰ ਲੈ।
ਕਰਤੇ।
ਪਕਾ ਹੋਣੇ ਨਾ ਤਾਂ ਮਾਮਾ ਬੰਦ ਨਾ।
ਹਾਂ ਹਾਂ
ਹਾਂ ਬਾ ਓਏ ਗੱਲਾਂ ਕਰ। ਬੋਲਾ ਤੂੰ ਮੇਰੇ ਤੋਂ ਚਪੇੜਾਂ ਖਾ ਲੈਣੀਆਂ ਈ।
ਤੇ ਹੁਣ ਤੇ ਗਾਇਸ ਹੁਣ ਪਬਲਿਕ ਰਿਐਕਸ਼ਨ।
ਓਏ ਦਵਿੰਦਰ, ਮੇਰੇ ਵੱਲ ਵੇਖਣ ਤੂੰ, ਮੇਰੇ ਵੱਲ ਮੈਂ ਚਪੇੜ ਮਾਰ ਨਹੀਂ ਤੇਰੇ
ਆਵੇ ਮੇਰੇ ਵੱਲ
ਲੜ ਪਏ, ਲੜ।
ਵਰਗੀ,
ਨਹੀਂ,
ਉਹ ਉਹ ਵੇ ਉਹ ਗਾਇਸ ਰਿਐਕਸ਼ਨ, ਰਿਐਕਸ਼ਨ।
ਮੈਂ ਡੱਬੇ ਚੱਕ ਕੇ ਮਾਰਨੀ ਤੇਰੇ। ਮੇਰੇ
ਉਹ ਗਾਇਸ,
ਉਹਦੀ ਜਾਨ ਨਹੀਂ ਜੋੜ।
ਉਹ ਗਾਇਸ ਲੋਕੀ ਖਲੋ ਖਲੋ ਵੇਖਦੇ ਆ।
ਮੇਰੇ ਵਾਲੀ
ਉਹ ਉਹ ਵੇਖੋ ਭਾਈ, ਉਹ ਕੈਮਰੇ 'ਚ ਵੇਖਣ ਡਿਆ ਪਿਆ ਭਾਈ।
ਮੇਰੇ ਵੱਲ ਵੇਖਣੀ, ਮੈਂ ਚਪੇੜ ਨਾ ਖਾ ਲਈ।
ਮੇਰੇ ਵੱਲ ਮੈਂ ਆ।
ਮੇਰੇ ਵਾਲਾ
ਤੁਹਾਡੇ ਘਰ ਜਾ ਕੇ ਦੱਸਦਾ ਕਦੇ ਆ ਵੇਖਣ ਦੀ।
ਬੰਦ ਕਰ ਦੇ, ਬੰਦ ਕਰ ਦੇ, ਬੰਦ ਕਰ ਦੇ, ਹਲੇ ਬੰਦ।
ਸਾਰੇ ਆ ਗਏ ਗਾਇਸ।
ਲੋ ਗਾਇਸ, ਆ ਵੇਖੋ ਭੁੱਲਰ ਦੇ ਘਰ ਦਾ ਕੱਟਾ ਆ ਇੱਕ।
ਉਹ ਜਾ ਭਰਾ, ਮੈਂ ਵਾ ਡਿੱਗਣ ਲੱਗਾ ਯਾਰ।
ਇਹ ਅਣੀ ਕੇ ਸਫਾਈ ਕਰਨ ਲੱਗਾ ਯਾਰ। ਇਹਨੂੰ ਝਾੜੂ ਦੇ ਦੇ, ਇਹਨੂੰ ਝਾੜੂ ਦੇ ਦੇ।
ਚੱਲ ਚੰਗਾ ਵੇ। ਲੈ ਭਰਾ, ਲਾ ਲਾ, ਕੀ ਹੋ ਚੱਲਾ ਕਿਤੇ।
ਨਹੀਂ ਜਾਣ, ਓਕੇ ਓਕੇ ਜਾਨ, ਅੱਜ ਵੀਡੀਓ ਬਣਾਉਣੀ ਫਿਰ ਆ।
ਨਹੀਂ ਨਹੀਂ, ਠੀਕ ਆ ਤੂੰ। ਓਕੇ ਬਾਏ।
ਓਕੇ ਜਾਨ।
ਠੀਕ ਹੈ।
ਤੇ ਲੋ ਗਾਇਸ, ਹੁਣ ਆਪਾਂ ਮੈਂ ਆ ਚੁੱਕਿਆ ਹਾਂ ਗੁਰਬੀਰ ਦੇ ਘਰੋਂ। ਤੇ ਗੁਰਬੀਰ ਆਪਣੇ ਘਰ ਚਲ ਗਿਆ, ਹਰਮਨ ਆਪਣੇ ਘਰ, ਸਾਰੇ ਆਪਣੇ ਆਪਣੇ ਘਰ ਹੀ ਹੋ ਗਏ ਤੇ ਮੈਂ ਵੀ ਆਪਣੇ ਘਰ ਚੱਲਾਂ। ਤੇ ਚਲੋ ਅੱਜ ਆਪਾਂ ਅੰਮ੍ਰਿਤਸਰ ਵੀ ਜਾਣਾ ਹੈ ਤੇ ਅੰਮ੍ਰਿਤਸਰ ਦਾ ਵਲੋਗ ਵੀ ਬਣਾਵਾਂਗੇ। ਤੇ ਚਲੋ ਤੁਹਾਨੂੰ ਰੈਡੀ ਹੋ ਕੇ ਮਿਲਦਾ ਅੰਮ੍ਰਿਤਸਰ ਲਈ। ਹਾਲੇ ਮੈਂ ਫਿਲਹਾਲ ਘਰ ਜਾਣ ਡਿਆ।
ਗਾਇਸ, ਆਪਾਂ ਚੱਲ ਚੁੱਕੇ ਹਾਂ ਅੰਮ੍ਰਿਤਸਰ ਨੂੰ, ਗੱਡੀ ਵਿੱਚ ਸਾਰੀ ਫੈਮਿਲੀ। ਤੇ ਇਹ ਹੈ ਮੇਰੇ ਪਾਪਾ ਜੀ, ਪਾਪਾ ਜੀ ਵਲੋਗ ਬਣ ਰਿਹਾ ਏ। ਤੇ ਆ ਮੇਰੇ ਮੰਮਾ ਜੀ ਤੇ ਆ ਮੇਰੀ ਨਿੱਕੀ ਭੈਣ ਜੇ। ਤੇ ਜਾਣ ਡਿਆ ਅੱਜ ਆਪਾਂ ਅੰਮ੍ਰਿਤਸਰ ਪੁਲ ਥਾਣੀ। ਚਲੋ ਗਾਇਸ, ਆਪਾਂ ਕਿਤੇ ਰੁਕ ਚੁੱਕੇ ਹਾਂ। ਝੰਡਾ ਸਾਡਾ ਲੱਥ ਗਿਆ ਸੀ ਤੇ ਉਹ ਲਾਉਣ ਲਈ ਤੇ ਉੱਡ ਗਿਆ ਸੀ ਪਿੱਛੇ ਨੂੰ, ਲੱਥ ਗਿਆ ਸੀ। ਆ ਵੇਖੋ ਕਿੱਥੇ ਰੁਕੇ ਹਾਈਵੇ ਤੇ। ਪਾਪਾ ਜੀ ਝੰਡਾ ਲਾਉਣ ਡੇ ਨੇ ਕਿਸਾਨ ਯੂਨੀਅਨ ਦਾ ਤੇ ਸਾਹਮਣੇ ਕੇ ਐਫ ਸੀ ਹੈ ਤੇ ਦੇਖ ਸਕਦੇ ਹੋ ਝੰਡਾ ਸਾਡਾ ਲ- ਲੱਥ ਗਿਆ ਹੈ। ਚਲੋ ਗਾਇਸ, ਝੰਡਾ ਲੱਗ ਚੁੱਕਾ ਹੈ ਫੇਰ ਤੋਂ ਇੱਕ ਵਾਰੀ, ਹੁਣ ਪੂਰਾ ਕੱਸ ਕੇ ਬੰਨਿਆ ਹੈ ਤੇ ਵੇਖੋ ਵਧੀਆ ਉੱਡਣ ਡਿਆ ਹੁਣ। ਤੇ ਚਲੋ ਚੱਲੀਏ ਹੁਣ ਗਾਇਸ ਗੱਡੀ 'ਚ ਬਹਿ ਕੇ ਹੁਣ। ਹੈਂ ਗਾਇਸ, ਫੇਰ ਉੱਡ ਜਾਣਾ ਹੈ। ਥੋੜਾ ਮੋਟਾ ਡੰਡਾ ਪਾਵਾਂਗੇ, ਕੱਸ ਦਿੰਨੇ ਥੋੜਾ ਜਿਹਾ ਹੋਰ ਇਹਨੂੰ। ਲੋ ਗਾਇਸ, ਝੰਡਾ ਫੇਰ ਤੋਂ ਇੱਕ ਵਾਰੀ ਮਜ਼ਬੂਤ ਕੀਤਾ ਜਾਣ ਡਿਆ ਤੇ ਤੁਹਾਨੂੰ ਹੁਣ ਅੰਮ੍ਰਿਤਸਰ ਜਾ ਕੇ ਮਿਲਦੇ ਹਾਂ ਗਾਇਸ। ਓਕੇ, ਸਾਹਮਣੇ ਟੋਲ ਪਲਾਜ਼ਾ, ਟੋਲ ਪਲਾਜ਼ੇ ਤੋਂ ਪਿੱਛੇ ਖਿਲਾਰ ਲਈ ਆਪਾਂ ਗੱਡੀ ਤੇ ਤੁਹਾਨੂੰ ਅੰਮ੍ਰਿਤਸਰ ਜਾ ਕੇ ਮਿਲਦੇ ਹਾਂ। ਓਕੇ ਤੋ ਗਾਇਸ, ਖਾਣ ਲਈ ਪਹੁੰਚ ਚੁੱਕੇ ਆ। ਉਹ ਸਾਡੀ ਗੱਡੀ ਲੱਗ ਗਈ ਕੀ ਆ ਕੈਰਨਸ। ਤੇ ਹੁਣ ਆਪਾਂ ਆਏ ਆ ਕੇਸ਼ਵ ਦੇ ਢਾਬੇ ਤੇ ਗਾਇਸ। ਉਹ ਵੇਖ ਸਕਦੇ ਤੇ ਇਹ ਅੰਮ੍ਰਿਤਸਰ 'ਚ ਮਸ਼ਹੂਰ ਹੈ ਕੇਸ਼ਵ ਦਾ ਢਾਬਾ। ਤੁਸੀਂ ਵੀ ਜ਼ਰੂਰ ਆਇਓ ਆਪਣੀ ਫੈਮਿਲੀ ਨਾਲ ਜਾਂ ਆਪਣੇ ਦੋਸਤਾਂ ਨਾਲ, ਬਹੁਤ ਮਸ਼ਹੂਰ ਹੈ। ਚਲੋ ਮੈਂ ਤੁਹਾਨੂੰ ਅੰਦਰ ਜਾ ਕੇ ਮਿਲਦਾ ਹਾਂ। ਹੁਣ ਆਪਾਂ ਆਏ ਆ ਵੇਰਕੇ ਆਈਸਕ੍ਰੀਮ ਖਾਣ ਤੇ ਅਮੂਲ ਦੀ ਆਈਸਕ੍ਰੀਮ ਵੇਰਕੇ, ਵੇਰ ਅਮੂਲ ਕਹਿਣਾ, ਵੇਰਕੇ ਦੀ ਆਈਸਕ੍ਰੀਮ ਖਾਂਦੇ ਆ ਤੇ ਤੁਹਾਨੂੰ ਮਿਲਦੇ ਆ। ਓਕੇ ਗਾਇਸ। ਗਾਇਸ, ਵੇਰਕੇ ਦੀ ਆਈਸਕ੍ਰੀਮ ਲੈ ਚੁੱਕੇ ਆ, ਚੋਕੋ ਡਿਲਾਈਟ, ਤੇ ਚਲੋ ਹੁਣ ਘਰ ਜਾ ਕੇ ਮਿਲਦੇ ਆ। ਗਾਇਸ, ਸੱਚ ਅੱਜ ਦੋ ਜਣਿਆਂ ਦਾ ਬਰਥਡੇ ਵੀ ਹੈ, ਪਰਮੀਤ ਦਾ ਤੇ ਮਹਿਤਾਬ ਦਾ। ਉੱਥੇ ਵੀ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਪਰਮੀਤ ਵਾਲੇ ਤੇ ਵੀ ਮੈਂ ਜਾਣਾ, ਕਿਲੇ ਆ ਉਹ, ਸ਼ਾਇਦ ਜਾਵਾਂ ਤੇ ਨਾ ਜਾਵਾਂ ਵੇਖਾਂਗੇ। ਤੇ ਮਹਿਤਾਬ ਮਾਨਨਗਰ ਹੀ ਰਹਿੰਦਾ, ਉੱਤੇ ਜਾਵਾਂਗੇ। ਤੇ ਚਲੋ ਤੁਹਾਨੂੰ ਮਿਲਦੇ ਬਰਥਡੇ ਤੇ ਸਿੱਧਾ ਹੀ। ਓਕੇ, ਮਹਿਤਾਬ ਦਾ ਬਰਥਡੇ ਹੀ, ਆਪਾਂ ਸਾਰੇ ਜਾਣੇ ਆ ਚੁੱਕੇ ਆ। ਤੇ ਆ ਵੇਖੋ ਕੇਕ ਲੈ ਚੁੱਕੇ, ਇਹਨੂੰ ਪਤਾ ਨਹੀਂ ਸਪਰੇਆਂ ਵੀ ਸਾਡੇ ਡੱਬ 'ਚ ਲੱਗੀਆਂ ਨੇ, ਠੀਕ ਹੈ। ਤੇ ਆਹ ਬੰਦੇ ਦਾ ਬਰਥਡੇ ਹੈ। ਤੇ ਆ ਵੇਖੋ ਭਾਈ ਵਲੋਗ ਬਣ ਡਿਆ।
ਭਾਈ ਡੱਬ ਚ ਲੁਕਾਇਆ ਆਪਾਂ ਸਾਰਾ ਸਮਾਨ।
ਓ ਵੱਡਾ ਹੀ ਉਹ, ਇਹਦੇ ਵੱਡੇ ਕੰਮ ਹੀ ਆ। ਆਪਾਂ ਵੀ ਡੱਬ ਚ ਲੁਕਾਇਆ, ਦਿਖਾਉਂਦੇ ਤੁਹਾਨੂੰ, ਸਮਝ ਰਹੇ ਹੋ ਨਾ? ਬਾਕੀ ਸੁਣੋ ਸਪਰੇਆਂ ਸਮਝ ਲਓ ਗਾਇਸ। ਹੈਪੀ ਬਰਥਡੇ ਵਲੋਗ ਬਣ ਡਿਆ ਭਾਈ, ਹੈਲੋ ਕਹਿ ਦੋ। ਆ ਬਰਥਡੇ ਬੋਏ ਅੱਜ ਦਾ ਆ ਭੁੱਲਰ ਸਾਹਿਬ।
ਉਹਦਾ ਉਹਨੂੰ ਕਰ ਲੈਣ ਬਾਅਦ।
ਚੱਲ ਚੱਲ ਚੱਲ।
ਚੱਲ ਰੁਕ ਜਾ, ਇਹ ਚਲੋ ਚਾਲੂ ਕਰੋ।
ਓ ये क्या हो रहा है? ये क्या हो रहा है? ਪੀਜ਼ੇ ਆ ਚੁੱਕੇ ਨੇ ਮੀਡੀਅਮ ਤੇ ਹਲੇ ਲਾਰਜ ਹੋਣੇ ਨੇ ਤੇ ਨਾਲ ਕੋਕ ਕਾਕ ਲਿਆ ਕੇ ਰੱਖ ਲਈ ਹੈ। ਕੋਈ ਨਹੀਂ, ਲਾਰਜ ਵੀ ਆ ਲੈਂਦੇ, ਖਾਂਦੇ ਆ। ਤੇ ਸਾਰੇ ਵੇਟ ਕਰਨ ਦੇ ਨੇ ਲਾਰਜ ਦੀ, ਅਹ ਆਪਣੇ ਸਾਰੇ ਵੇਟ ਕਰਨ ਦੇ ਨੇ ਲਾਰਜ ਦੀ ਤੇ ਲਾਰਜ ਆਉਣ ਹੀ ਵਾਲਾ ਹੈ, ਬਸ ਆਉਣ ਹੀ ਵਾਲਾ ਹੈ, ਆਉਣ ਹੀ ਵਾਲਾ ਹੈ। ਗਾਇਸ ਵੇਖੋ ਬਲੈਕ ਹੋਣ ਡਿਆ ਹੈ। ਪਾ ਪੈਗ ਪਾ।
ਓਏ ਆ ਖਾ ਤੇ ਲਓ।
ਪਹਾੜੀ ਦੇ ਉੱਤੇ।
ਸਬਰ ਕਰੋ ਵੀਰੇ ਥੋੜਾ।
ਲੋ ਗਾਇਸ, ਨੋਟ ਅਲਾਊਡ ਹੈ ਨਾ, ਤਾਂ ਕਰਕੇ ਗਾਇਸ। ਲੋ ਗਾਇਸ, ਕੋਕ ਆਕ ਪੈ ਚੁੱਕੀ ਹੈ ਤੇ ਲਾਰਜ ਇੱਕ ਹੋਰ ਲਾਰਜ ਜਾ ਫੜ ਲਿਆ। ਆਹੋ ਗਾਇਸ, ਪੀਜ਼ੇ ਆ ਚੁੱਕੇ ਨੇ, ਸਾਰਿਆਂ ਨੇ ਖਾਣੇ ਸਟਾਰਟ ਕਰਤੇ ਨੇ। ਹਰਮਨ ਭਾਈ, ਤੁਸੀਂ ਇੱਧਰ ਵੇਖੋ ਵੀ ਹੈ। ਭਾਈ, ਤੁਸੀਂ ਵੀ ਇੱਧਰ ਵੇਖ ਲਓ ਇੱਕ ਵਾਰੀ। ਭਾਈ, ਹਾਏ ਜੋ ਬਣੇ। ਗੰਦ ਪੈ ਚੁੱਕਾ ਹੈ, ਆਹ ਵੇਖੋ, ਗੰਦ ਪੈ ਚੁੱਕਾ ਹੈ, ਗੰਦ। ਠੀਕ ਹੈ, ਕਿੰਨੇ ਪਾਇਆ ਗੰਦ? ਇਹਨੇ ਪਾਇਆ ਗੰਦ।
ਸਾਡੀ ਫੋਟੋ ਖਿੱਚ ਕੇ ਬੈਨ ਕਰ ਦੇਣਾ।
ਚੁੱਪ ਕਰਕੇ ਕੇਕ ਲੈ ਜਾਓ ਹੁਣ, ਨਹੀਂ ਤੇ ਇਹਨਾਂ ਸਾਫ਼ ਕਰਾਉਣਾ ਹਰਮਨ ਵਾਲੀ ਗੱਲ। ਓ ਗਾਇਸ, ਇਹਦੇ ਉਹ ਹੋ ਚੁੱਕੀ ਹੈ ਕਿ ਬੇਇੱਜ਼ਤੀ ਰੋਜਾ। ਲੋ ਗਾਇਸ, ਕੈਮਰਾ ਖਰਾਬ ਹੈ। ਗਾਇਸ, ਬਹੁਤ ਜ਼ਿਆਦਾ ਬੇਇੱਜ਼ਤੀ ਹੋ ਚੁੱਕੀ ਹੈ ਦਵਿੰਦਰ ਸ਼ਾਹ। ਚਲੋ,
ਉਹ ਭਰਾ ਪੈਂਟ ਤੇ ਪਾਤੀ ਏ।
ਮੇਰੀ ਵੀ ਲਿਬੜ ਗਈ ਆ ਵੇਖੋ। ਰੋਜਾ ਮੈਨੂੰ ਭਾਵ ਓਏ, ਕੇਕ ਤੇਰਾ ਮੇਰੇ ਕੋਲ ਹੀ ਹੈ। ਹਾਂ,
ਇੱਧਰੋਂ ਆ ਛੇਤੀ, ਜੱਸ ਉਹਨਾਂ ਨੇ ਆਇਆ ਨਾ।
ਉਹ ਤੇਰੀ ਜੈਕਟ ਕਿਹੜੇ ਕੋ? ਜੋਬਨ ਕੋ ਆ? ਆਏ ਜੋਬਨ, ਜੈਕਟ ਵਟਾ ਲਓ ਤੇ ਚੰਗੇ ਨਹੀਂ ਲੱਗਣ ਦੇ। ਚੱਲ ਮੇਰਾ,
ਵਧੀਆ, ਆਪਾਂ ਦੋਵੇਂ ਹੀ ਆ ਬਾਹਰ, ਆਪਾਂ ਦੋਵੇਂ ਹੀ ਆ।
ਚੱਲ ਚੱਲ, ਉੱਥੇ ਵਿਜੇ ਵੇਖੀ। ਹਾਂ ਤੇ ਗਾਇਸ, ਹੁਣ ਆਪਾਂ ਵਿਜੇ ਬੇਕਰੀ ਚੱਲਨੇ ਆ। ਮੈਂ ਤਾਂ ਆਪਦਾ ਬਰਥਡੇ ਮਨਾ ਲਿਆ, ਇਹ ਕੇਕ ਕੱਟਣ ਲੱਗੇ ਨੇ, ਚੱਲੇ ਆ। ਨਹੀਂ ਹੱਲੇ ਕੇਕ ਤੋਂ ਬਿਨਾ ਕਦਾ ਚੋਕ ਲਾਲਾ ਮਾਮਾ ਆ ਚੁੱਕੇ ਨੇ। ਤਿੰਨ ਗੂਸੇ ਇਨ ਵਨ ਫਰੇਮ। ਆਨੇ ਆ ਕਿਹੜਾ? ਹਾਂ, ਇੱਧਰ। ਗਾਇਸ, ਹੁਣ ਆਤੰਕ ਮਚਾ ਲੱਗਾ ਹੈ।
ਮਿਲਦੀ ਮਿਲਦੀ, ਉਹ ਸਾਹਮਣੇ ਖਸ ਪਈ ਆ।
ਜੋਬਨ ਨਹੀਂ, ਹੁਣ ਨਾ ਜਾਇਓ ਹੁਣ ਮੇਰਾ ਵੀਰ, ਰਹਿਣ ਦੋ ਉਹਨੇ ਮਰ।
ਦੋ ਮਿੰਟ ਲੱਗਣੇ ਵਾ।
ਤੇ ਕੋ ਪੈਸੇ ਹੈਗੇ ਆ?
ਦੇਖੋ ਹੈਗੇ।
ਪੰਜਾਹ ਦੀ ਇੱਕ ਵਾ ਲੈ ਆਉਂਦੇ, ਗੱਲ ਕੋਈ ਨਹੀਂ।
ਆਹੋ, ਪੈਸੇ ਹੈਗੇ ਆ? ਜਾਓ ਲੈ ਕੇ ਆਓ ਫਿਰ।
ਠੀਕ ਹੈ ਏਦਾਂ।
ਓਏ ਮੇਰਾ ਭਰਾ, ਕੋਈ ਵੀਡੀਓ ਬਣਾ ਦਿਓ ਮੇਰਾ ਵੀਰ।
ਦੇਖੋ ਹੈਗੀ ਸਹੀ ਹੈ।
ਉਹ ਲੈ ਆਇਓ, ਪੇਸਟਰੀ ਲੈ ਆਇਓ। ਆਓ, ਰੈੱਡ ਵੈਲਵੇਟ ਵਾਲੀ ਪੇਸਟਰੀ ਲੈ ਆਓ।
ਪੇਸਟਰੀ ਨਹੀਂ, ਤੇ ਕੁਛ ਹੋਰ ਲੈਣ ਲੱਗੇ।
ਠੀਕ ਹੈ ਗਾਇਸ। ਗਾਇਸ, ਕੇਕ ਵੇਖੋ। ਓਏ ਨਾ ਓਏ, ਉੱਥੇ ਰੱਖ।
ਗੰਦ ਪਾਇਆ ਓਏ।
ਗਾਇਸ, ਕੇਕ ਵੇਖੋ।
ਉਹ ਮਾਮਾ ਫੋਟੋ ਖਿੱਚਣੀ ਪਹਿਲਾਂ ਹੀ ਲਾ ਲਿਆ ਸੀ।
ਉਹ ਸੈਂਟਾ ਹੀ ਲੰਡਿਆ ਵੇ, ਨਾ ਕਰ।
ਰਹਿਣ ਦੋ ਯਾਰ, ਇਦਾਂ ਹੀ ਠੀਕ।
ਆ ਵੇਖੋ ਸੈਂਟਾ ਕਲੋਜ਼ ਸਾਡਾ ਅੱਜ ਦਾ। ਨਹੀਂ ਲਿਆਈ ਪੇਸਟਰੀਆਂ? ਗਾਇਸ, ਕੈਂਡਲ ਕੈਂਡਲ, ਉਹ ਪਹਿਲਾਂ ਕੈਂਡਲ ਤੇ ਕਰੋ।
ਆ ਫੜ ਫੜ, ਭੈਣ ਮੈਂ ਕੱਟ ਦੇਣਾ ਸੀ। ਫੜੋ ਓਏ।
ਪਰੇ ਜਾ, ਪਰੇ ਜਾ, ਇੱਧਰ ਇੱਧਰ ਇੱਧਰ, ਇੱਥੇ ਆ ਜਾਓ, ਇੱਧਰ ਆ, ਇੱਧਰ
ਕੱਟੋ ਕੱਟੋ। ਗਾਇਸ, ਆ ਵੇਖੋ ਗਾਇਸ।
ਇੱਧਰ ਆ, ਇੱਧਰ ਆ।
ਚੱਲ ਤੀਰਾ, ਚਲੋ
ਓਏ ਯਾਰ ਮੈਂ ਚੁੱਪ, ਓਏ ਮੈਂ ਵਲੋਗ ਚ ਪਾਉਣੀ ਆ ਮੂੰਹ।
ਚਲੋ ਚਲੋ ਚਲੋ, ਇੱਕ ਦੋ, ਚਲੋ।
ਚੱਲ ਚੱਲ ਚੱਲ।
ਜੱਸੂ ਦਾ ਜਨਮ ਹੋਇਆ ਭਾਗਾਂ ਵਾਲੀ ਰਾਤ।
ਓਏ ਠੀਕ ਨਾ ਮਾਰ।
ਓਏ ਮੇਰੇ ਤੇ ਗਾਇਸ ਪੈ ਚੁੱਕੀਆਂ ਨੇ। ਭੁੱਲਰ ਸਾਹਿਬ, ਭੁੱਲਰ ਸਾਹਿਬ ਹੱਕ ਦੇ ਪਈ। ਇੱਧਰ ਵੇ ਗਾਇਸ, ਗੰਦ ਡਲ ਚੁੱਕਾ ਹੈ, ਗੰਦ ਜਿਸਕੋ ਕਹਤੇ हैं ਨਾ, ਪੂਰਾ ਗੰਦ। ਓਏ ਅਕਲ ਪੈ ਗਈ ਓ। ਓ ਮਾਮਾ ਗੱਡੀ ਲਪੇਟ। ਲੋ ਗਾਇਸ, ਗੱਡੀਆਂ ਗੁੱਡੀਆਂ ਲਪੇਟ ਕੇ, ਕੇ ਦੀਆਂ ਸਕੂਟਰੀਆਂ ਲਪੇਟ ਕੇ ਆ ਚੁੱਕੇ ਆ। ਉਹ ਕੇਕ ਦਾ ਵੀ ਏਦਾਂ ਕਰੋ, ਜਿਹੜੇ ਹੱਥ ਚ ਆਉਂਦਾ ਮਾਰੀ ਜਾਓ। ਗਾਇਸ ਸਾਰੇ ਦੀ ਹਾਲਤ ਵੇਖੋ। ਭੁੱਲਰ ਸਾਹਿਬ, ਭੁੱਲਰ ਸਾਹਿਬ, ਆ ਲੈ ਵੇ, ਹੈਪੀ ਬਰਥਡੇ। ਗਾਇਸ ਕੇਕ ਵੇਖ ਸਕਦੇ ਤੁਸੀਂ। ਗਾਇਸ ਆ ਵੇਖੋ ਕੀ ਹਾਲ ਕੀਤਾ, ਕੈਮਰੇ ਕੂਮਰੇ ਸਾਰੇ ਲਿਬੜ ਚੁੱਕੇ ਨੇ। ਭੁੱਲਰ ਸਾਹਿਬ ਆ ਵੇਖੋ, ਜੈਕਟਾਂ ਮੇਰੀਆਂ, ਇੱਕ ਮਿੰਟ ਰੁਕ ਜਾਓ। ਗਾਇਸ ਆ ਪਜਾਮਾ, ਜੈਕਟਾਂ ਸਾਰਾ ਕੁਛ ਆ ਲਬੇੜਿਆ ਇਹਨੇ, ਸਿਰ ਸੁਰ ਵੀ ਸਾਰਾ ਕੁਛ ਲਪੇੜਤਾ ਮੇਰਾ। ਵੇਖੋ
ਇਹਨਾਂ ਨੇ ਕੇਕ ਤੇ ਜੋ ਕਰਨਾ ਨਾ ਮੇਰੇ ਸਾਥ ਇਹਨਾਂ ਨੇ ਕਿਆ ਕਰ
ਆ ਵੇਖੋ, ਜੇ ਮੇਰੇ ਲੱਗਾ ਮੈਂ ਚਪੇੜ ਮਾਰਨੀ। ਓਏ ਆ ਤੇ ਜੋਬਨ ਮਰਿਆ ਰੇ ਘਰ। ਗਾਇਸ ਚੱਲੇ ਸਾਰੇ ਹੁਣ ਆਪਣੇ ਆਪਣੇ ਘਰੀ ਘਰੀ ਤੇ ਚਲੋ ਚੱਲਦੇ ਹੁਣ। ਚੱਲ ਮਹਿਤਾਬ ਚੱਲੀਏ।
ਕਿੰਨੇ ਪੈਸੇ ਓਏ?
ਵੇਖੋ ਗਾਇਸ ਪੈਸੇ ਮਹਿਤਾਬ ਕੋ, ਅੱਜ ਮਹਿਤਾਬ ਖਵਾਉਣ ਲੱਗਾ।
ਬਾਬ ਤਾਂ ਚਲੋ ਠੀਕ ਆ ਫਿਰ।
ਚਲੋ ਗਾਇਸ ਖਾਣੇ ਆ, ਚਲੋ।